ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ ਵਿਰਸਾ ਬਾਏ ਰਮਨ ਸਿੱਧੂ ਵੱਲੋਂ ਇੱਕ ਐਗਜੀਬਿਸ਼ਨ ਅਨਾਉਂਸ ਕੀਤਾ ਗਿਆ ਹੈਗਾ, ਜੋ ਕਿ ਸਰਦਾਰ ਪੈਲਸ ਕੋਠਾ ਗੁਰੂ ਕਾ ਰੋਡ ਦੇ ਉੱਪਰ ਹੈਗਾ, ਪਿੰਡ ਭਗਤਾ ਭਾਈਕਾ ਵਿਖੇ, ਬਠਿੰਡਾ ਡਿਸਟ੍ਰਿਕਟ ਦੇ ਵਿੱਚ। ਸੋ ਇੱਥੇ ਕਾਫੀ ਜ਼ਿਆਦਾ ਜਿਹੜੀਆਂ ਸਟਾਲਾਂ ਆ ਰਹੀਆਂ ਨੇਗੀਆਂ, ਜਿਹਦੇ ਵਿੱਚ ਬੁਟੀਕ ਜਾਂ ਹੋਰ ਹੈਂਡਮੇਡ ਚੀਜ਼ਾਂ ਤੋਂ ਲੈ ਕੇ ਹੋਰ ਕਾਫੀ ਕੁਛ, ਯਾਨੀ ਕਿ ਯੂਨੀਕ ਆਈਟਮਾਂ ਦੀਆਂ ਜਿਹੜੀਆਂ ਪੰਜਾਬੀ ਵਿਰਸੇ ਨਾਲ ਰਿਲੇਟਡ ਕਾਫੀ ਚੀਜ਼ਾਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇਗੀਆਂ। ਤੁਸੀਂ ਵੀ ਆਪਣੀ ਸਟਾਲ ਬੁੱਕ ਕਰਾ ਸਕਦੇ ਹੋ। ਸਟਾਲ ਬੁੱਕ ਕਰਾਉਣ ਵਾਸਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਕੰਟੈਕਟ ਨੰਬਰ ਦਿੱਤਾ, ਬਾਕੀ ਡਿਸਪਲੇ ਦੇ ਉੱਪਰ ਵੀ ਨੰਬਰ ਚੱਲ ਰਿਹਾ। ਇਸ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਆਪਣੀ ਸਟਾਲ ਹੈ ਜਿਹੜੀ ਬੁੱਕ ਕਰਵਾ ਸਕਦੇ ਹੋਗੇ। ਇਸ ਪ੍ਰੋਗਰਾਮ ਨੂੰ ਸਪਾਂਸ ਕਰ ਰਹੇ ਨੇ ਜਿਹੜੇ ਜਸਵਿੰਦਰ ਕੌਰ ਬਰਾੜ ਪੰਜਾਬੀ ਸਿੰਗਰ, ਤੇ ਹੋਰ ਵੀ ਕਾਫੀ ਜ਼ਿਆਦਾ ਜਾਣੀ ਕਿ ਇੰਡਸਟਰੀ ਦੇ ਵਿੱਚੋਂ, ਪੰਜਾਬੀ ਇੰਡਸਟਰੀ ਦੇ ਵਿੱਚੋਂ ਤੇ ਕਾਫੀ ਬਲੌਗਰ ਇੱਥੇ ਪਹੁੰਚ ਰਹੇ ਨੇਗੇ। ਆਪਾਂ ਵੀ ਪਹੁੰਚਾਂਗੇ ਸੱਤ ਅਗਸਤ ਨੂੰ ਸਰਦਾਰ ਪੈਲਸ ਦੇ ਵਿੱਚ। ਤੇ ਬਾਕੀ ਸਭ ਤੋਂ ਮੇਨ ਪੁਆਇੰਟ ਆ, ਜਿਹੜੀ ਮੇਨ ਗੱਲ ਆ ਕਿ ਇੱਥੇ ਐਗਜੀਬਿਸ਼ਨ ਦੇ ਨਾਲ ਨਾਲ ਤੀਆਂ ਦਾ ਮੇਲਾ ਵੀ ਹੋ ਰਿਹਾ ਗਾ। ਸੋ ਇਸ ਦੇ ਵਿੱਚ ਕੋਈ ਵੀ ਤੁਹਾਡੀ ਐਂਟਰੀ ਫੀਸ ਨਹੀਂ ਰੱਖੀ ਗਈ। ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ, ਹਰ ਇੱਕ ਐਗਜੀਬਿਸ਼ਨ ਦੇ ਵਿੱਚ ਐਂਟਰ ਕਰਨ ਵਾਸਤੇ ਆਪਾਂ ਨੂੰ ਪਾਸ ਦੀ ਜ਼ਰੂਰਤ ਹੁੰਦੀ ਆ, ਜਿਹਦਾ ਕਿ ਦੋ ਸੌ ਤੋਂ ਸੌ ਪੰਜ ਸੌ ਤੱਕ ਦਾ ਜਿਹੜਾ ਪਾਸ ਦਾ ਰੈਂਟ ਰੱਖਿਆ ਹੁੰਦਾ। ਇਹਦੇ ਵਿੱਚ ਕੋਈ ਵੀ ਤੁਹਾਨੂੰ ਰੈਂਟ ਨਹੀਂ ਹੈਗਾ, ਬਿਲਕੁਲ ਫ੍ਰੀ ਆਫ ਕਾਸਟ ਤੁਸੀਂ ਇਹਦੇ ਵਿੱਚ ਐਂਟਰ ਕਰ ਸਕਦੇ ਹੋਗੇ। ਵੱਧ ਤੋਂ ਵੱਧ ਦੋਸਤ ਇੱਥੇ ਪਹੁੰਚ ਕੇ, ਭੈਣਾਂ ਪਹੁੰਚੋ, ਕਿਉਂਕਿ ਭੈਣਾਂ ਵਾਸਤੇ ਤਾਂ ਖਾਸ ਆ ਸਪੈਸ਼ਲੀ, ਜਿਹੜੀਆਂ ਕਿ ਘਰ ਦੇ ਵਿੱਚ ਬੈਠੀਆਂ ਸੂਟਾਂ ਨੂੰ ਹਰ ਵਕਤ ਦੇਖਦੀਆਂ ਰਹਿੰਦੀਆਂ ਨੇਗੀਆਂ ਤੇ ਖਰੀਦਣ ਵਾਸਤੇ ਉਹਨਾਂ ਨੂੰ ਓਨੀ ਚੁਆਇਸ ਆ ਜਿਹੜੀ ਦੁਕਾਨਾਂ ਦੇ ਉੱਤੇ ਜਾਂ ਬੁਟੀਕਾਂ ਦੇ ਉੱਪਰ ਜਾ ਕੇ ਨਹੀਂ ਮਿਲਦੀ। ਸੋ ਇੱਥੇ ਕਾਫੀ ਜ਼ਿਆਦਾ ਬੁਟੀਕਾਂ ਦਾ ਜਿਹੜਾ ਹੱਬ ਪਹੁੰਚੂਗਾ, ਤਕਰੀਬਨ ਤੀਹ ਪੈਂਤੀ ਬੁਟੀਕ ਇੱਥੇ ਹੋਣਗੇ, ਜਿਹਦੇ ਵਿੱਚੋਂ ਤੁਸੀਂ ਚੂਜ਼ ਕਰਕੇ ਜਿਹੜਾ ਆਪਣਾ ਇੱਕ ਸੂਟ ਆ ਜਿਹੜਾ ਉਹ ਪਰਚੇਜ਼ ਕਰ ਸਕਦੇ ਹੋ। ਤੁਹਾਡੇ ਕੋਲੇ ਕਲੈਕਸ਼ਨ ਹੋਊਗੀ, ਚੁਆਇਸ ਹੋਊਗੀ ਕਾਫੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ। ਸੋ ਇੱਥੇ ਤੁਸੀਂ ਚੁਆਇਸ ਕਰਕੇ ਜਿਹੜਾ ਆਪਣੇ ਸੂਟ ਨੇ ਉਹ ਸਿਲੈਕਟ ਕਰਕੇ ਤੁਸੀਂ ਲੈ ਸਕਦੇ ਹੋਗੀਆਂ। ਪਹੁੰਚੋ ਭੈਣੋ ਵੱਧ ਤੋਂ ਵੱਧ, ਕਿਉਂਕਿ ਇੱਥੇ ਕੋਈ ਤੁਹਾਡੀ ਜਿਹੜੀ ਫੀਸ ਨਹੀਂ ਲੈਤੀ ਜਾਊਗੀ ਪੈਲਸ ਦੇ ਵਿੱਚ ਐਂਟਰ ਹੋਣ ਦੀ ਜਾਂ ਇਹਨੂੰ ਦੇਖਣ ਦੀ। ਦੇਖਣ ਦਾ ਕੋਈ ਮੁੱਲ ਨਹੀਂ, ਦੇਖ ਸਕਦੇ ਹੋ ਤੁਸੀਂ। ਆਪਾਂ ਵੀ ਪਹੁੰਚ ਰਹੇ ਹਾਂ ਸਰਦਾਰ ਪੈਲਸ ਦੇ ਵਿੱਚ, ਸੋ ਪਹੁੰਚੋ ਸਾਰੇ ਜਾਣੇ, ਵੱਧ ਤੋਂ ਵੱਧ ਰੌਣਕ ਵਧਾਓ ਜੀ। ਧੰਨਵਾਦ।